ਹਾਂਜੀ ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ ਤੁਹਾਡਾ ਸਵਾਗਤ ਹੈ ਸਾਡੇ ਚੈਨਲ ਪੰਜਾਬੀ ਰਿਸ਼ਤੇ ਦੇ ਵਿੱਚ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਕੁਝ ਲੜਕੇ ਲੜਕੀਆਂ ਦੇ ਨਵੇਂ ਰਿਸ਼ਤੇ ਲੈ ਕੇ ਆਏ ਹਾਂ ਜੀ ਕਰੋ ਜੀ ਅੱਜ ਦੇ ਕੁਝ ਨਵੇਂ ਰਿਸ਼ਤੇ ਨੋਟ ਤੇ ਪਰਿਵਾਰ ਦੇ ਨਾਲ ਕਰੋ ਡਾਇਰੈਕਟ ਗੱਲਬਾਤ ਹਾਂਜੀ ਅੱਜ ਦਾ ਪਹਿਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਪਤਾ ਚੰਡੀਗੜ੍ਹ ਕਾਸਟ ਮਜਬੀ ਸਿੱਖ ਕੱਦ 5 ਫੁੱਟ 10 ਇੰਚ ਗੋਤ ਸਹੋਤਾ ਸੋਡੀ ਪੜ੍ਹਾਈ ਇੰਟਰਮੀਡੀਏਟ ਡਿਪਲੋਮਾ ਇਨ ਕੰਪਿਊਟਰ ਐਪਲੀਕੇਸ਼ਨ ਪੈਨਪਰਾ 2 ਦੇ ਪਿਤਾ ਚਰਨਜੀਤ ਸਿੰਘ ਅਸਿਸਟੈਂਟ ਸਬ ਇੰਸਪੈਕਟਰ ਏਐਸਆਈ ਚੰਡੀਗੜ੍ਹ ਪੁਲਿਸ ਮਾਤਾ ਕਿਰਨ ਹਾਊਸ ਵਾਈਫ ਤੇ ਕਾਮੇ ਜੀ ਇਹਨਾਂ ਦਾ ਲੜਕਾ ਸਕੂਲ ਦੇ ਵਿੱਚ ਟੀਚਰ ਹੈ ਵਧੀਆ ਘਰ ਤੇ ਆਉਂਦੇ ਨੇ ਤੇ ਪਰਿਵਾਰ ਦੀ ਮੰਗੇ ਜੀ ਕੁੜੀ ਪੜੀ ਲਿਖੀ ਸੋਹਣੀ ਜਨਕੀ ਜੋਬ ਕਰਦੀ ਚਾਹ ਘਰੇਲੂ ਹੋਵੇ ਨਾਲ ਪਰਿਵਾਰ ਦੇ ਨੰਬਰ ਦਿੱਤੇ ਗਏ ਆ ਜੀ ਦਿੱਤੇ ਗਏ ਨੰਬਰਾਂ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਜੇਕਰ ਤੁਸੀਂ ਵੀ ਆਪਣੇ ਲੜਕੇ ਜਾਂ ਲੜਕੀ ਦੇ ਰਿਸ਼ਤੇ ਦੇ ਲਈ ਐਡ ਲਗਵਾਉਣਾ ਚਾਹੁੰਦੇ ਹੋ ਤਾਂ ਸਾਡੇ ਦਿੱਤੇ ਗਏ ਵਟਸਐਪ ਨੰਬਰ ਤੇ ਮੈਸੇਜ ਕਰਕੇ ਬਾਇਓ ਡਾਟਾ ਭੇਜ ਕੇ ਤੁਸੀਂ ਆਪਣੀ ਐਡ ਲਗਵਾ ਸਕਦੇ ਹੋ ਜੀ ਐਡ ਦੀ ਫੀਸ ਦਾ ਜੋ ਵੀ ਪ੍ਰੋਸੈਸ ਹੋਵੇਗਾ ਸਾਰੀ ਜਾਣਕਾਰੀ ਹੋਵੇਗੀ ਉਹ ਤੁਹਾਨੂੰ ਮੈਸੇਜ ਦੇ ਵਿੱਚ ਦੱਸ ਦਿੱਤੀ ਜਾਵੇਗੀ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿਖਦੇਵ ਸਿੰਘ ਪਿਤਾ ਕਰਤਾਰ ਸਿੰਘ ਪਤਾ ਨਵਾਂ ਸ਼ਹਿਰ ਕਾਸਟ ਮਹਿਰਾ ਝੀਰ ਗੋਤ ਟਾਂਕ ਕੱਦ 5 ਫੁੱਟ 3 ਇੰਚ ਉਮਰ 45 ਸਾਲ ਕਾਰ ਦੀ ਘਰ ਵਾਲੀ ਦੀ ਮੌਤ ਹੋਈ ਏ ਤੇ ਬੱਚਾ ਕੋਈ ਨਹੀਂ ਭਰਾ ਇੱਕੇ ਮੈਰਿਡ ਦੇ ਭੈਣਾਂ ਦੋ ਨੇ ਮੈਰਿਡ ਨੇ ਤੇ ਫੈਮਿਲੀ ਦੇ ਵਿੱਚ ਮਾਤਾ ਨੇ ਪੜਾਈ ਸੱਤ ਪਾਸ ਤੇ ਕੰਮੇ ਜੀ ਇਹਨਾਂ ਦਾ ਵਾਟਰ ਸਪਲਾਈ ਦੇ ਵਿੱਚ ਨੌਕਰੀ ਕਰਦੇ ਆ ਅਮ ਦਿਨ 20000 ਸਤ ਮਰਲੇ ਆਪਣੇ ਤੇ ਪਰਿਵਾਰ ਦੀ ਮੰਗੇ ਜੀ ਕੁੜੀ ਵਿਧਵਾ ਤਲਾਕਸ਼ੁਦਾ ਬਿਨਾ ਬੱਚੇ ਦੇ ਘਰੇਲੂ ਹੋਵੇ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਗੁਰਦੀਪ ਸਿੰਘ ਪਤਾ ਸਮਾਣਾ ਏਰੀਆ ਕਾਸਟ ਜਰ ਸਿੱਖ ਗੋਤ ਕਲੇਕਾ ਸਰਾਉਂ उम्र 11 उन्नीस सौ तिरानवे कद पांच फुट दस इंच शॉर्ट टाइम डिवोर्स्ड नौ चाइल्ड पढ़ाई ग्रेजुएशन विद मैथ एंड इंग्लिश ਪੈਨਪਰਾ ਮੈਰਿਟ ਨੇ ਪਿਤਾ ਖੇਤੀਬਾੜੀ ਦਾ ਕੰਮ ਕਰਦੇ ਆ ਤੇ ਮਾਤਾ ਹਾਊਸ ਵਾਈਫ ਨੇ ਕੰਮ ਹੈ ਜੀ ਇਹਨਾਂ ਦਾ ਇਨਸਪੈਕਟਰ ਐਟ ਐਕਸਗਾਈਜ਼ ਐਟ ਕਸਟਮਰ ਡਿਪਾਰਟਮੈਂਟ ਸੈਂਟਰ ਗਵਰਨਮੈਂਟ ਪਟਿਆਲਾ 2 ਏਕੜ ਜ਼ਮੀਨ ਹੈ ਤੇ ਪਰਿਵਾਰ ਦੀ ਮੰਗੇ ਜੀ ਕੁੜੀ ਜੱਟ ਸਿਗ ਪਰਿਵਾਰ ਦੀ ਸੋਹਣੀ ਸੁਨੱਖੀ ਪੜੀ ਲਿਖੀ ਘਰੇਲੂ ਤੇ ਅਨਮੈਰਿਡ ਜਾਂ ਫਿਰ ਬਿਨਾ ਬੱਚੇ ਦੇ ਹੋਵੇ ਸਮਾਣਾ ਪਾਤੜਾ ਤੇ ਸੰਗਰੂਰ ਏਰੀਏ ਵਾਲੇ ਹੀ ਇਹਨਾਂ ਨੂੰ ਸੰਪਰਕ ਕਰਨ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਰਾਜਵੀਰ ਸਿੰਘ ਪਤਾ ਹੁਸ਼ਿਆਰਪੁਰ ਉਮਰ ਜੂਨ 1998 ਕਾਸਟ ਰਾਮਦਾਸੀਆ ਸਿੱਖ ਕੱਦ 5 ਫੁੱਟ 6 ਇੰਚ ਪੜਾਈ ਬੀਟੈਕ ਕੰਪਿਊਟਰ ਸਾਇੰਸ ਸੌਫਟਵੇਅਰ ਇੰਜੀਨੀਅਰਿੰਗ ਪੜਾ ਦੋਨੇ ਮੈਰਿਡ ਨੇ ਪਿਤਾ ਲਖਵੀਰ ਸਿੰਘ ਰਾਜੂ ਟੀਚਰ ਮਾਤਾ ਹਾਊਸ ਵਾਈਫ ਨੇ ਰਤੂ ਤੇ ਕਾਮੇ ਜੀ ਇਹਨਾਂ ਦਾ ਗੁਰਗਾਉਂ ਦੇ ਵਿੱਚ ਵਧੀਆ ਕੰਮ ਕਰੇ ਤੇ ਪਰਿਵਾਰ ਦੀ ਮੰਗੇ ਕੁੜੀ ਨੇ ਬਰਾਬਰ ਦੀ ਪੜ੍ਹਾਈ ਕੀਤੀ ਹੋਵੇ ਬੀਟੈਕ ਕਮਰਸ ਜਾਂ ਫਿਰ ਬੀਟੈਕ ਕਮਰਸ ਜੋਬ ਜਾਂ ਫਿਰ ਬੀਐਡ ਪੀਐਸਟੀ ਪੀਐਸਟੀਈਟੀ ਕਲੀਅਰ ਜਾ ਬੈਂਕ ਦੇ ਵਿੱਚ ਨੌਕਰੀ ਕਰਦੀ ਹੋਵੇ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਸਰਦਾਰ ਸੰਧੂ ਪਤਾ ਜ਼ਿਲ੍ਹਾ ਪਟਿਆਲਾ ਕਾਸਟ ਜੱਟ ਸਿਕ ਉਮਰ ਫਰਵਰੀ 1994 ਕੱਦ 5 ਫੁੱਟ 11 ਇੰਚ ਪੜਾਈ ਬੀ ਟੈਕ ਮਕੈਨੀਕਲ ਇੰਜੀਨੀਅਰਿੰਗ ਪਿਤਾ ਐਕਸਪਾਇਰ ਨੇ ਤੇ ਮਾਤਾ ਹਾਊਸ ਵਾਈਫ ਨੇ ਕਾਮੇ ਜੀ ਇਹਨਾਂ ਦਾ 4 ਕਿੱਲੇ ਜ਼ਮੀਨ ਹੈ ਕੁਆਲਟੀ ਇੰਜੀਨੀਅਰਿੰਗ ਐਕਸਪੀਰੀਅੰਸ 7 ইয়ারਸ ਸੈਲਰੀ 75000 ਮੰਥ ਐਮ ਐਨ ਸੀ ਤੇ ਪਰਿਵਾਰ ਦੀ ਮੰਗੇ ਜੀ ਕੁੜੀ ਸੋਹਣੀ ਸੁਨੱਖੀ ਬਰਾਬਰ ਦੀ ਪੜ੍ਹੀ ਲਿਖੀ ਖਾਨਦਾਨੀ ਹੋਵੇ ਤੇ ਜਰੂਰ ਸਿੱਖ ਹੀ ਇਹਨਾਂ ਨੂੰ ਸੰਪਰਕ ਕਰਨ ਮੈਰਿਜ ਬਿਊਰੋ ਵਾਲੇ ਮਾਫ ਕਰਨਾ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਤੇ ਰਿਸ਼ਤੇ ਦੇ ਰਿਲੇਟਡ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਪੋਰ ਪਤਾ ਲੁਧਿਆਣਾ ਕਾਸਟ ਜੱਟ ਸਿੱਖ ਉਮਰ 22 ਸਾਲ ਕੱਦ 5 ਫੁੱਟ ਪੜਾਈ ਪਲੱਸ 2 ਪਾਸ ਤੇ ਪਰਿਵਾਰ ਦੀ ਮੰਗੇ ਜੀ ਕੋਟ ਮੈਰਿਜ ਕਰਨੀ ਇਹਨਾਂ ਨੇ ਬੈਡ ਵਾਲੇ ਲੜਕੇ ਦੀ ਜ਼ਰੂਰਤ ਹੈ ਖਰਚਾ ਅੱਧਾ ਕਰਨਾ ਲੌਣ ਕਰਵਾ ਸਕੇ ਲੜਕਾ ਲੜਕਾ ਪੰਜਾਬ ਤੋਂ ਹੋਵੇ ਆਈਲੈਟਸ ਕੀਤੀ ਹੋਵੇ ਭਾਵੇਂ ਕਿਸੇ ਵੀ ਕਾਸਟ ਦਾ ਹੋਵੇ ਗ੍ਰੈਜੂਏਸ਼ਨ ਕੀਤੀ ਹੋਵੇ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਹੋਂ ਸਿੰਘ ਪਤਾ ਲੁਧਿਆਣਾ ਕਾਸਟ ਮੈਰਾ ਗੋਤ ਲਮੇਸ਼ਰ ਉਮਰ 22/12/1999 ਕੱਦ 5 ਫੁੱਟ 3 ਇੰਚ ਪੜਾਈ ਪਲੱਸ 2 ਪਾਸ ਪਿਤਾ ਐਕਸਪਾਇਰ ਨੇ ਤੇ ਮਾਤਾ ਹਾਊਸ ਵਾਈਫ ਨੇ ਜੀ ਪ੍ਰਾਏ ਕੇ ਆਰਮੀ ਦੇ ਵਿੱਚ ਭੈਣ ਏਕੇ ਮੈਰਿਡ ਨੇ ਕੰਮ ਇਹ ਜੀ ਇਹਨਾਂ ਦੀ ਆਪਣੀ ਇਲੈਕਟ੍ਰੋਨਿਕ ਦੀ ਸ਼ਾਪ ਹੈ ਮੁੰਡਾ ਨਸ਼ੇ ਤੋਂ ਰਹਿ ਤੇ ਪਰਿਵਾਰ ਦੀ ਮੰਗੇ ਕੁੜੀ ਘਰੇਲੂ ਹੋਵੇ ਹੋਰ ਪਰਿਵਾਰ ਦੀ ਕੋਈ ਮੰਗ ਨਹੀਂ ਘਰ ਸੰਭਾਲਣ ਵਾਲੀ ਲੜਕੀ ਦੀ ਜ਼ਰੂਰਤ ਹੈ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਸੰਤ ਪ੍ਰਕਾਸ਼ ਸਿੰਘ son of ਇਕਵਾਲ ਸਿੰਘ ਦਾਦਾ ਨਾਇਬ ਸਿੰਘ ਪਤਾ ਪਿੰਡ ਭੂੰਦੜ ਜ਼ਿਲ੍ਹਾ ਗਿੱਦੜਵਾਹਾ ਉਮਰ 28 ਸਾਲ ਕੱਦ 5 ਫੁੱਟ 8 ਇੰਚ ਪੜ੍ਹਾਈ ਬੀਏ ਪਾਸ ਤੇ ਕੰਮ ਇਹ ਜੀ ਇਹਨਾਂ ਦਾ 16 ਕਿੱਲੇ ਜ਼ਮੀਨ ਹੈ ਵਧੀਆ ਖੇਤੀਬਾੜੀ ਦਾ ਕੰਮ ਹੈ ਪਰਵਾਰ ਦੀ ਮੰਗੇ ਕੁੜੀ ਘਰੇਲੂ ਹੋਵੇ ਘਰ ਸੰਭਾਲਣ ਵਾਲੀ ਹੋਵੇ ਵਧੀਆ ਪਰਿਵਾਰ ਤੋਂ ਹੋਵੇ ਨਾਲ ਪਰਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਤੇ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕੋਰ ਪਤਾ ਲੰਡਨ 온ਟਾਰੀਓ ਕਾਸਟ ਜੱਟ ਸਿੱਖ ਗੋਤ ਸਿੱਧੂ ਉਮਰ 33 ਸਾਲ ਕੱਦ 5 ਫੁੱਟ 6 ਇੰਚ ਪੜ੍ਹਾਈ ਗ੍ਰੈਜੂਏਸ਼ਨ ਪੀਜੂ ਚੰਡੀਗੜ੍ਹ 2 ਇਅਰਸ ਬਿਜ਼ਨਸ ਕੋਰਸ ਭੈਣ ਇੱਕ ਮੈਰਿਡ ਏ ਜੀ ਤੇ ਕੰਮ ਏ ਇਹਨਾਂ ਦਾ ਮੈਨੇਜਰ ਰੈਸਟੋਰੈਂਟ ਪਰਿਵਾਰ ਦੀ ਮੰਗ ਏ ਜੀ ਲੜਕਾ ਕੈਨੇਡਾ ਦੇ ਵਿੱਚ ਸੈਟਲ ਹੋਵੇ ਕੈਨੇਡੀਅਨ ਸਿਟੀਜ਼ਨ ਪੀਆਰ ਹੋਵੇ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਏ ਜੀ ਦਿੱਤੇ ਗਿਆ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਅਰੂੜਾ ਸਮਾਰਟ ਗਰਲ ਪਤਾ ਲੁਧਿਆਣਾ ਉਮਰ 1987 ਕੱਦ 5 ਫੁੱਟ 4 ਇੰਚ ਪੜਾਈ ਬੀਐਸਸੀ ਆਈਟੀ ਸ਼ਾਰਟ ਟਾਈਮ ਡਿਵੋਰਸਡ ਨੋ ਚਾਈਲਡ ਪਰ ਏਕੇਜੀ ਮੈਰਿਟੇ ਤੇ ਪ੍ਰਾਈਵੇਟ ਨੌਕਰੀ ਕਰਦੀ ਆ ਪਿਤਾ ਬਿਜ਼ਨਸਮੈਨ ਨੇ ਤੇ ਮਾਤਾ ਹਾਊਸ ਵਾਈਫ ਨੇ ਜੀ ਪਰਿਵਾਰ ਦੀ ਮੰਗੇ ਜੀ ਮੁੰਡਾ ਸੋਹਣਾ ਸੁਨੱਖਾ ਤੇ ਵੈਸ਼ਨੂ ਹੋਵੇ ਪੰਜਾਬ ਤੋਂ ਹੋਵੇ ਐਸੀ ਕਾਸਟ ਦੇ ਮੈਰਿਜ ਬਿਊਰੋ ਵਾਲੇ ਇਹਨਾਂ ਨੂੰ ਫੋਨ ਨਾ ਕਰਨ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਏ ਨੰਬਰ 'ਤੇ ਤੁਸੀਂ ਪਰਿਵਾਰ ਦੀ ਨਾਲ ਟ੍ਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਜੇਕਰ ਤੁਸੀਂ ਵੀ ਆਪਣੇ ਲੜਕੇ ਜਾਂ ਲੜਕੀ ਦੇ ਰਿਸ਼ਤੇ ਦੇ ਲਈ ਐਡ ਲਗਵਾਉਣਾ ਚਾਹੁੰਦੇ ਹੋ ਤਾਂ ਸਾਡੇ ਦਿੱਤੇ ਗਏ ਵਟਸਐਪ ਨੰਬਰ 'ਤੇ ਮੈਸੇਜ ਕਰਕੇ ਬਾਇਓ ਡਾਟਾ ਭੇਜ ਕੇ ਤੁਸੀਂ ਆਪਣੀ ਐਡ ਲਗਵਾ ਸਕਦੇ ਹੋ ਜੀ ਐਡ ਦੀ ਫੀਸ ਦਾ ਜੋ ਵੀ ਪ੍ਰੋਸੈਸ ਹੋਵੇਗਾ ਸਾਰੀ ਜਾਣਕਾਰੀ ਹੋਵੇਗੀ ਉਹ ਤੁਹਾਨੂੰ ਮੈਸੇਜ ਦੇ ਵਿੱਚ ਦੱਸ ਦਿੱਤੀ ਜਾਵੇਗੀ। ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕੁਮਾਰ ਪਤਾ ਜ਼ਿਲ੍ਹਾ ਫਰੀਦਕੋਟ ਕਾਸਟ Hindu ਅਰੂੜਾ ਉਮਰ 12 ਨਵੰਬਰ 1990 ਜਨਮ ਟਾਈਮ 4 AM ਜਨਮ ਸਥਾਨ ਅਮਰਕੋਟ ਕੱਦ 5 ਫੁੱਟ 9 ਇੰਚ ਪੜਾਈ ਬੀਟੈਕ ਪੈਨ ਇੱਕ ਅਨਮੈਰਿਡ ਪਿਤਾ ਬਿਜ਼ਨਸਮੈਨ ਨੇ ਤੇ ਮਾਤਾ ਹਾਊਸ ਵਾਈਫ ਨੇ ਕੰਮੇਜੀ ਇਹਨਾਂ ਦਾ ਜੋਬ ਸੌਫਟਵੇਅਰ ਇੰਜੀਨੀਅਰਿੰਗ ਚੰਡੀਗੜ੍ਹ ਇਨਫਾਸਿਸ ਕੰਪਨੀ ਐਨੂਲ ਪੈਕੇਜ 24 ਪਲੱਸ ਐਲ ਪੀਏ ਪਰਿਵਾਰ ਦੀ ਮੰਗੇ ਜੀ ਕੁੜੀ ਸੋਹਣੀ ਸੁਲੱਖੀ ਤੇ ਕਨੇਡਾ ਪੀਆਰ ਹੋਵੇ ਹੋਰ ਪਰਿਵਾਰ ਦੀ ਕੋਈ ਮੰਗ ਨਹੀਂ ਹਿੰਦੂ ਅਰੂੜਾ ਖੱਤਰੀ ਕਾਸਟ ਇਹਨਾਂ ਨੂੰ ਸੰਪਰਕ ਕਰ ਸਕਦੇ ਆ ਜੀ ਤੇ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਹੈ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੀ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਮਨਜੀਤ ਸਿੰਘ ਪਤਾ ਜ਼ਿਲ੍ਹਾ ਜਲੰਧਰ ਕਾਸਟ ਕੰਬੋਜ ਗੋਤ ਥਿੰਦ ਉਮਰ 31 ਸਾਲ ਕੱਦ 5 ਫੁੱਟ 5 ਇੰਚ ਪੜਾਈ ਅੰਡਰ میٹرਿਕਸ ਭੈਣ ਨੋਪਰਾ ਇੱਕ ਮੈਰਿਡ ਦੁਬਈ ਕਾਮੇ ਜੀ ਇਹਨਾਂ ਦਾ ਲੜਕਾ ਜੂਕੇ ਦੇ ਵਿੱਚ ਤੇ ਪਰਿਵਾਰ ਦੀ ਮੰਗੇ ਆਇਲਟਸ ਪਾਸ ਲੜਕੀ ਦੀ ਜ਼ਰੂਰਤ ਅੱਧਾ ਖਰਚਾ ਕਰਨ ਵਾਲਾ ਪਰਿਵਾਰ ਚਾਹੀਦਾ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਟ੍ਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਆਰਕੋਰ ਪਤਾ ਅਮਰੀਕ ਸਰ ਕਾਸਟ ਜਟ ਸਿੱਖ ਉਮਰ 1993 ਕੱਦ 5 ਫੁੱਟ ਪੜਾਈ ਬੀ ਐਸ ਸੀ ਨਰਸਿੰਗ ਕਮੇਜੀ ਲੜਕੀ ਕੈਨੇਡਾ ਪੀਆਰ ਨਰਸ ਤੇ ਪਰਿਵਾਰ ਦੀ ਮੰਗੇ ਵੈਲ ਐਜੂਕੇਟਿਡ ਐਂਡ ਫੈਮਲੀ ਓਰੀਐਂਟਡ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕੌਰ ਕਾਸਟ ਐਸਸੀ ਉਮਰ 1981 ਪੜ੍ਹਾਈ ਬੀਏ ਬੀਐਡ ਐਮਸੀਏ ਕੰਪਿਊਟਰ ਲੜਕੀ ਵਿਡੋ ਇੱਕ ਲੜਕਾ ਹੈ 11 ਸਾਲ ਦਾ ਪੇੜ ਇੱਕ ਹੈ ਮੈਰਿਡ ਹੈ ਪ੍ਰਾ ਇੱਕ ਮੈਰਿਡ ਪਿਤਾ ਸ਼ੌਪਕੀਪਰ ਨੇ ਤੇ ਮਾਤਾ ਹਾਊਸ ਵਾਈਫ ਨੇ ਤੇ ਪਰਵਾਰ ਦੀ ਮੰਗੇ ਜੇ ਲੜਕਾ ਐਸੀ ਕਾਸਟ ਤੋਂ ਹੋਵੇ ਨਾਲ ਪਰਵਾਰ ਦਾ ਨੰਬਰ ਦਿੱਤਾ ਗਿਆ ਦਿੱਤੇ ਗਿਆ ਨੰਬਰ ਤੇ ਤੁਸੀਂ ਪਰਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕੌਰ ਪਤਾ ਕੂਟਕਪੂਰਾ ਕਾਸਟ ਜੱਟ ਸਿੱਖ ਉਮਰ 1995 ਕੱਦ 52 ਕੰਮੇ ਜੀ ਕੁੜੀ ਕੈਨੇਡਾ ਪੀਆਰ ਸਿਟੀਜਨਸ਼ਿਪ ਦੀ ਫਾਈਲ ਲੱਗੀ ਹੈ ਅਮਰੀਕਾ ਦਾ 10 ਸਾਲ ਦਾ ਵੀਜ਼ਾ ਲੱਗਿਆ ਹੋਇਆ ਹੈ ਪਰਿਵਾਰ ਦੀ ਮੰਗੇ ਜੀ ਮੁੰਡਾ ਸੋਨਾ ਤੇ ਨਸ਼ੇ ਤੋਂ ਰਹਿਤ ਹੋਵੇ 8 ਤੋਂ 10 ਕਿੱਲੇ ਜ਼ਮੀਨ ਹੋਵੇ ਕੈਨੇਡਾ ਦੇ ਵਿੱਚ ਸੈਟਲ ਹੋਵੇ ਮਾਲਵੇ ਇਲਾਕੇ ਵਾਲੇ ਹੀ ਇਹਨਾਂ ਨੂੰ ਸੰਪਰਕ ਕਰਨ ਨਾਲ ਪਰਿਵਾਰ ਦਾ ਵਟਸਐਪ ਨੰਬਰ ਦਿੱਤਾ ਗਿਆ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੀ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕੌਰ ਪਤਾ ਖੰਨਾ ਕਾਸਟ ਜੱਟ ਸਿੱਖ ਗੂਤ ਪੱਟੀ ਪੂਨੀਆ ਉਮਰ 1995 ਕੱਦ 5 ਫੁੱਟ 3 ਇੰਚ ਪੜਾਈ ਡਾਕਟਰ ਬੀ ਡੀ ਐਸ ਪਰ ਏਕ ਸਟੱਡੀ ਇਨ ਆਸਟ੍ਰੇਲੀਆ ਪਿਤਾ ਐਗਰੀਕਲਚਰ ਬਿਜ਼ਨਸ ਤੇ ਮਾਤਾ ਹਾਊਸ ਵਾਈਫ ਨੇ ਸਿੱਖ ਫੈਮਿਲੀ ਤੇ ਪਰਿਵਾਰ ਦੀ ਮੰਗੀ ਜੀ ਲੜਕਾ ਕੈਨੇਡਾ ਚਾ ਆਸਟ੍ਰੇਲੀਆ ਦਾ ਪੀਆਰ ਹੋਵੇ ਚਾ ਫਿਰ ਡਾਕਟਰ ਫਰੋਂ ਪੰਜਾਬ ਸੇਮ ਕਾਸਟ ਤੋਂ ਹੋਵੇ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਿਆ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕੌਰ ਉਮਰ 35 ਸਾਲ ਕੱਦ 5 ਫੁੱਟ 6 ਇੰਚ ਪੜ੍ਹਾਈ ਐਮਸੀਏ ਪੋਸਟ ਗ੍ਰੈਜੂਏਸ਼ਨ ਪਰਾ ਇੱਕ ਮੈਰਿਡ ਕੈਨੇਡਾ ਸੈਟਲ ਪਿਤਾ ਪੰਜਾਬ ਪੁਲਿਸ ਤੋਂ ਰਟਾਇਰ ਤੇ ਮਾਤਾ ਹਾਊਸ ਵਾਈਫ ਨੇ ਕਾਮੀ ਜੀ ਇਹਨਾਂ ਦੀ ਲੜਕੀ ਕੈਨੇਡਾ ਦੇ ਵਿੱਚ ਤੇ ਪਰਿਵਾਰ ਦੀ ਮੰਗੇ ਮੁੰਡੇ ਨੇ ਗ੍ਰੈਜੂਏਟ ਜਾਂ ਫਿਰ ਪੋਸਟ ਗ੍ਰੈਜੂਏਸ਼ਨ ਕੀਤੀ ਹੋਵੇ ਵੈਸ਼ਨੂ ਪਰਿਵਾਰ ਤੋਂ ਹੋਵੇ ਨਸ਼ਾ ਰਹਿਤ ਤੇ ਵਧੀਆ ਪਰਿਵਾਰ ਹੋਵੇ ਨੌਕਰੀ ਜਾਂ ਕੋਈ ਆਪਣਾ ਵਧੀਆ ਬਿਜ਼ਨਸ ਹੋਵੇ ਕਿ ਕੈਨੇਡਾ ਵਾਲੇ ਲੜਕੇ ਨੂੰ ਪਹਿਲੇ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੇ ਦਿੱਤੇ ਗਿਆ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਪੌਰ ਪਤਾ ਲੁਧਿਆਣਾ ਕਾਸਟ ਐਸਸੀ ਰਵੀਦਾਸੀ ਸਿੱਖ ਉਮਰ 10 ਮਾਰਚ 1996 ਜਨਮ ਸਥਾਨ ਲੁਧਿਆਣਾ ਕੱਦ 5 ਫੁੱਟ ਪੜਾਈ ਬੀਏ एलएलबी ਭੈਣ ਇੱਕ ਮੈਰਿਡ ਭਰਾ ਇੱਕ ਮੈਰਿਡ ਹੈ ਜੀ ਕਾਮੀ ਜੀ ਇਹਨਾਂ ਦਾ ਐਡਵੋਕੇਟ ਡਿਸਟ੍ਰਿਕਟ ਕੋਰਟ ਲੁਧਿਆਣਾ ਤੇ ਪਰਿਵਾਰ ਦੀ ਮੰਗੇ ਜੀ ਇਹਨਾਂ ਨੂੰ ਲੁਧਿਆਣੇ ਵਾਲੇ ਹੀ ਸੰਪਰਕ ਕਰਨ ਨਾਲ ਪਰਿਵਾਰ ਦੇ ਨੰਬਰ ਦਿੱਤੇ ਗਏ ਆ ਦਿੱਤੇ ਗਏ ਨੰਬਰਾਂ ਤੇ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਐਸਸੀ ਉਮਰ 1995 ਟਾਈਮਿੰਗ ਪੀਐਸਟੀ ਕੱਦ 5 ਫੁੱਟ 8 ਇੰਚ ਉੜਾਈ ਕੰਪਿਊਟਰ ਪ੍ਰੋਗਰਾਮਿੰਗ ਭਰਾ ਇੱਕ ਯੂ ਐਸ اے ਮਾਤਾ ਪਿਤਾ ਗੈਸ ਸਟੇਸ਼ਨ ਬਿਜ਼ਨਸ ਤੇ ਕੰਮ ਇਹ ਜੀ ਇਹਨਾਂ ਦਾ ਆਈਟੀ ਨੈਟਵਰਕ ਐਡਮਿਨ ਵੈਨਕੂਵਰ ਕੈਨੇਡਾ ਪੀ ਆਰ ਪਰਿਵਾਰ ਦੀ ਮੰਗੇ ਜੀ ਲੜਕਾ ਪੜਿਆ ਲਿਖਿਆ ਹੋਵੇ ਐਸੀ ਕਾਸਟ ਦਾ ਹੋਵੇ ਕੱਦ 5 ਫੁੱਟ 10 ਇੰਚ ਤੋਂ ਉੱਪਰ ਹੋਵੇ ਨਾਲ ਪਰਿਵਾਰ ਦਾ ਨੰਬਰ ਦਿੱਤਾਈਏ ਦਿੱਤੇ ਗਏ ਨੰਬਰ ਤੇ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹਾਂ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਟੇਜਰ ਸਿਕ ਉਮਰ 12 3 1988 ਲੜਕੀ ਦੇ ਲਈ ਲੜਕੇ ਦੀ ਜ਼ਰੂਰਤ ਹੈ ਜੋ ਲੜਕੀ ਦੇ ਸਕੇ ਭਰਾ ਉਮਰ 29 10 1999 ਨੂੰ ਕੈਨੇਡਾ ਪੀਆਰ ਲੜਕੀ ਦਾ ਰਿਸ਼ਤਾ ਕਰਵਾ ਸਕਣ ਲੜਕਾ ਵਿਸਟਰ ਵੀਜੇ ਤੇ ਕੈਨੇਡਾ ਦੇ ਵਿੱਚ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਸਿੰਘ ਪਤਾ ਖੁਸ਼ਿਆਰਪੁਰ ਕਾਸਟ ਰਾਮਗੜੀਆ ਕੱਦ 5 ਫੁੱਟ 8 ਇੰਚ ਉਮਰ 21/4/1987 ਪੜ੍ਹਾਈ ਪਲੱਸ 2 ਪਾਸ ਪ੍ਰਾਇਮੇਜਿ ਮੈਰੀਡੇ ਪੈਨ ਨੋ ਕੰਮੇ ਜੀ ਦੁਬਈ ਕੰਸਟਰਕਸ਼ਨ ਫੋਰਮੈਨ ਪਿਤਾ ਮਕੈਨਿਕ ਨੇ ਮਾਤਾ ਹਾਊਸ ਵਾਈਫ ਨੇ ਤੇ ਪਰਿਵਾਰ ਦੀ ਮੰਗੇ ਜੀ ਕੁੜੀ ਸਿੰਪਲ ਘਰੇਲੂ ਘਰ ਸੰਭਾਲਣ ਵਾਲੀ ਕਿਸੇ ਵੀ ਕਾਸਟ ਦੀ ਹੋਵੇ ਹੋਰ ਪਰਿਵਾਰ ਦੀ ਕੋਈ ਮੰਗ ਨਹੀਂ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਪਤਾ ਬਠਿੰਡਾ ਕਾਸਟ ਜੱਟ ਸਿੰਘ ਗੋਤ ਸੰਧੂ ਉਮਰ 25 ਐਂਡ 1994 ਗੱਦ 5 8 ਪੜ੍ਹਾਈ ਬੀਏ ਪਾਸ ਪੇਨਪਰਾ ਕੋਈ ਨਹੀਂ ਪਿਤਾ ਜਰਨੈਲ ਸਿੰਘ ਮਾਤਾ ਜਸਵਿੰਦਰ ਕੌਰ ਗਾਮੀ ਜੀ ਇਹਨਾਂ ਦਾ 8 ਕਿੱਲੇ ਜ਼ਮੀਨ ਹੈ ਤੇ ਪਰਿਵਾਰ ਦੀ ਮਹੰਗੇ ਕੁੜੀ ਪੀਆਰ ਚਾਹਵ ਕਰਦੀ ਹੋਵੇ ਕੁੜੀ ਵਧੀਆ ਘਰੇ ਲੂਭੋਵੇ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਪਤਾ ਜ਼ਿਲ੍ਹਾ ਬੋਗਾ ਕਾਸਟ ਅਰੂੜਾ ਉਮਰ 24 1996 ਮਕਾਦ ਪੰਜ ਫੁੱਟ 11 ਇੰਚ ਪੜਾਈ ਬੀਏ ਪਾਸ ਭਰਾ ਦੋਨੇ ਇੱਕ ਮੈਰਿਡ ਪਿਤਾ ਇਹ ਫੈਮਿਲੀ ਦੇ ਵਿੱਚ ਤੇ ਮਾਤਾ ਐਕਸਪਾਇਰ ਨੇ ਕਾਮੇ ਜੀ ਇਹਨਾਂ ਦਾ ਮੁੰਡੇ ਦਾ ਆਪਣਾ ਵਾਈਫਾਈ ਦਾ ਕੰਮ ਏ ਕਰੀਆਨੇ ਦੀ ਦੁਕਾਨੇ ਤੇ ਪਰਿਵਾਰ ਦੀ ਮਾਂਗੇ ਕੁੜੀ ਸੋਹਣੀ ਸੁਨੱਖੀ ਹੋਵੇ ਲੰਬੀ ਹੋਵੇ ਆਈ ਲੈਸ ਕੀਤਾ ਹੋਵੇ ਜਾਂ ਸਰਕਾਰੀ ਜੋਬ ਕਰਦੀ ਹੋਵੇ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਿਆ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ ਅਗਲਾ ਰਿਸ਼ਤਾ ਨੋਟ ਕਰੂ ਜੀ ਨਾਮ ਚੱਟ ਸੇਖ ਨਿਊਜ਼ੀਲੈਂਡ ਪੀਆਰ ਲੜਕੀ ਉਮਰ 1992 ਅੱਧੇ 5 ਫੁੱਟ 3 ਇੰਚ ਪੜਾਈ ਪਲੱਸ 2 ਨਨ ਮੈਡੀਕਲ ਪਲੱਸ 7 ਮਿਲਡ ਅਕਾਊਂਟਿੰਗ ਡਿਗਰੀ ਨਿਊਜ਼ੀਲੈਂਡ ਯੂਨੀਵਰਸਿਟੀ ਕਾਮਕਾਰੀ ਜੀ ਇਨ ਦਾ ਪੀਜੀ ਡਿਪਲੋਮਾ ਇਮੀਗ੍ਰੇਸ਼ਨ ਐਡਵਾਈਜ਼ਰ ਫਰਮ ਨਿਊਜ਼ੀਲੈਂਡ ਕਾਲਜ ਲੈਵਲ ਸਹਿ ਬਨਾ ਤੇ ਪਰਿਵਾਰ ਦੀ ਮਹੰਗੇ ਜੀ ਮੁੰਡਾ ਸੋਨਾ ਸੁਨੱਖਾ ਤੇ ਨਸ਼ੇ ਤੋਂ ਰਹਿਤ ਹੋਵੇ ਪੜਿਆ ਲਿਖਿਆ ਹੋਵੇ ਬਿਜ਼ਨਸਮੈਨ ਹੋਵੇ ਤੇ ਉਮਰ 22 ਤੋਂ 33 ਸਾਲ ਦੇ ਵਿੱਚ ਹੋਵੇ ਦੀ ਜੱਟ ਸਿੱਖ ਫੈਮਿਲੀ ਹੀ ਇਹਨਾਂ ਨੂੰ ਸੰਪਰਕ ਕਰਨ ਤੇ ਨਾਲ ਪਰਿਵਾਰ ਦਾ ਵਟਸਐਪ ਨੰਬਰ ਦਿੱਤਾ ਗਿਆ ਜੀ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੈਂ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਮੁਖਤਿਆਰ ਸਿੰਘ ਪਤਾ ਨੂਰ ਮਹਿਲ ਚਲੰਦਰ ਕਾਸਟ ਜੱਟ ਸਿੱਖ ਉਮਰ 23 ਸਾਲ ਕੱਦ 5 ਫੁੱਟ 9 ਇੰਚ ਪੜਾਈ ਪਲੱਸ 2 ਆਫਟਰ ਬੈਚਨਰੀ ਕੋਰਸ ਪੜ੍ਹਨਾ ਕਿ ਇੰਨੇ ਕੈਨੇਡਾ ਨੇ ਬਹੁਤ ਹੀਰ ਤੇ ਕਾਮੀ ਜੀ ਇਹਨਾਂ ਦਾ 20 ਕਿਲੇ ਜ਼ਮੀਨ ਖੇਤੀਬਾੜੀ ਦਾ ਕੰਮ ਵਧੀਆ ਘਰ ਪਰਿਵਾਰ ਇਹ ਪਰਿਵਾਰ ਦੀ ਮੰਗੇ ਜੀ ਕੁੜੀ ਵਧੀਆ ਖੇਤੀਬਾੜੀ ਕਰਨ ਵਾਲੇ ਪਰਿਵਾਰ ਦੀ ਇੱਕ ਰੇਲੂ ਕੰਮ ਕਰਨ ਵਾਲੀ ਹੋਵੇ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੇ ਇਸੇ ਦਿੱਤੇ ਹੀ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਸਰਦਾਰ ਪਤਾ ਜ਼ਿਲ੍ਹਾ ਫਿਰੋਜ਼ਪੁਰ ਕਾਸਟ ਕਮੋਜ ਗੋਤ ਜੋਸਡ ਉਮਰ 16 12 1996 ਕਾਦੀ 6 ਫੁੱਟ ਪਰਾ ਇੱਕ ਦੁਬਈ ਟਰੱਕ ਡਰਾਈਵਰ ਪੇਣ ਇੱਕ ਆਪਣਾ ਆਈਲੈਸ ਸੈਂਟਰ ਪਿਤਾ ਦੀ ਆਪਣੀ ਸ਼ਾਪ ਵੈਸ਼ਨੂ ਪਰਵਾਰ ਇਤੇ ਕੰਮੇ ਚ ਮੁੰਡਾ ਨਿਊਜ਼ੀਲੈਂਡ ਵਰਕ ਪਰਮਿਟ ਤੇ ਹੈ 6 ਕਿੱਲੇ ਜ਼ਮੀਨ ਤੇ ਪਰਿਵਾਰ ਦੀ ਮੰਗੇ ਜੀ ਕੁੜੀ ਸੋਨੀ ਸੁਨਖੀ ਤੇ ਪੜ੍ਹੀ ਲਿਖੀ ਹੋਵੇ ਕੱਦ ਪੰਜ 46 ਇੰਚ ਤੱਕ ਹੋਵੇ ਨਰਸਿੰਗ ਜਾਂ ਆਇਲਰਸ ਕੀਤੀ ਹੋਵੇ ਹੋਰ ਪਰਿਵਾਰ ਦੀ ਕੋਈ ਮੰਗ ਨਹੀਂ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਸੀ ਦਿੱਤੇ ਗਿਆ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਕੰਜੇ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਆਮਨਦੀਪ ਕੌਰ ਪਤਾ ਜ਼ਿਲ੍ਹਾ ਲੁਧਿਆਣਾ ਗੋਤ ਗਰੀਵਾਲ ਪੜਾਈ ਪਲੱਸ 2 ਕਾਸਟ ਜਰਸੀਪੇ ਐਂਡ ਇੱਕ ਪਿਤਾ ਐਕਸਪਾਇਰ ਨੇ ਮਾਤਾ ਮੈਨੇਜਰ ਬੋਸਟ ਤੇ ਨੇ ਕਮੀਜੀ ਇਨ ਦਾ ਜੋਬ ਸਿੰਗਾਪੁਰ ਮੇਕੀਦੀ ਤੇ ਪਰਵਾਰ ਦੀ ਮਹੰਗੇ ਚੀ ਮੁੰਡਾ ਸੂਣ ਰਖਾ ਹੋਵੇ ਛੋਟਾ ਪਰਵਾਰ ਵਧੀਆ ਜਾਵੇ ਹੋਵੇ ਇਨ ਨੂੰ ਉਹੀ ਪਰਵਾਰ ਸੰਪਰਕ ਕਰਨ ਜੋ ਇਹਨਾਂ ਦੇ ਲੜਕੇ ਦਾ ਰਿਸ਼ਤਾ ਕਰਵਾ ਸਕਣ ਲੜਕੀ ਦਾ ਨਾਮ ਦਲਬਾਜ ਸਿੰਘ ਬਾਠ ਪਤਾ ਲੁਧਿਆਣਾ ਕਾਸਟ ਜੱਟ ਸੇ ਉਮਰ 6 ਚ 1995 ਕੱਦ 5 ਫੁੱਟ 10 ਇੰਚ ਪੜਾਈ ਕੇ ਮੈਰੀ ਦੇ ਬੈਂਕ ਮੈਨੇਜਰ ਮਾਤਾ ਪਿਤਾ ਫੈਮਿਲੀ ਦੇ ਵਿੱਚ ਬਹੁਤ ਗਰੀਬਲ ਬਾਠ ਪੜਾਈ ਬੀਏ ਕੰਪਿਊਟਰ ਡਿਪਲੋਮਾ ਤੇ ਕਾਮਯਾਬੀ ਇਹਨਾਂ ਦਾ ਡਾਇਮੰਡ ਮੈਨੇਜਰ ਐਟ ਗੋਲਡ ਐਂਡ ਡਾਇਮੰਡ ショਰੂਮ ਦਬਈ 1 ਲੱਖ ਸੈਲਰੀ ਤੇ ਪਰਿਵਾਰ ਦੀ ਮਹੰਗੇ ਕੁੜੀ ਸੋਹਣੀ ਜਨਕੀ ਵਧਿਆ ਪਰਿਵਾਰ ਦੁਖਰੇ ਲੂ ਹੋਵੇ ਵਿਆਹ ਇਕੱਠੇ ਕਰਨੀ ਨੇ ਤੇ ਮੈਰਿਜ ਬਿਊਰੋ ਵਾਲੇ ਇਹਨਾਂ ਨੂੰ ਮਾਫ ਕਰਮ ਤਾਲ ਗੁਰਵਾਰ ਦਾ ਨੰਬਰ ਦਿੱਤਾ ਗਿਆ ਹੈ ਜਿਸ ਦਿੱਤੇ ਗਿਆ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਮਿਲਵੌਰਨ ਆਸਟ੍ਰੇਲੀਆ ਪਤਾ ਪਿੰਡ ਗੰਗ ਜੀਲਾ ਤਰੰਤ ਨਕਾਸਟ ਜੱਟ ਸਿੱਖ ਗੋਤ ਕੰਗ ਉਮਰ 1992 ਕੱਦ 6 ਫੁੱਟ ਪੜ੍ਹਾਈ ਗ੍ਰੈਜੂਏਸ਼ਨ ਡਿਪਲੋਮਾ ਇਨ ਬਿਲਡਿੰਗ ਕੰਸਟ੍ਰਕਸ਼ਨ ਪੈਨ ਇੱਕ ਮੈਰਿਡ ਗਵਰਨਮੈਂਟ ਟੀਚਰ ਪਰਾ ਇੱਕ ਮੈਰੀਡ ਗਵਰਨਮੈਂਟ ਜਾਓ ਤੇ ਕਾਮੇ ਜੀ ਇਹਨਾਂ ਦਾ ਹੁੰਦਾ ਆਸਟ੍ਰੇਲੀਆ ਦੇ ਵੇਜਲ ਡਰਾਈਵਰ ਇਹ ਆਪਣਾ ਟਰੱਕ ਤੇ ਜ਼ਮੀਨ ਸੱਦ ਕੇ ਨੇ ਅਤੇ ਪਰਿਵਾਰ ਦੀ ਮੰਗੇ ਜੀ ਕੁੜੀ ਆਸਟ੍ਰੇਲੀਆ ਦੀ ਪੀਆਰ ਹੋਵੇ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਸੀ ਦਿੱਤੇ ਗਿਆ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹਾਂ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸੰਕੇਤਾ ਜੀਲਾ ਮੋਗਾ ਕਾਸਟ ਜੱਟ ਸਿੱਖ ਗੂਤ ਬਰਾੜ ਉਮਰ 11 1992 ਕੱਦ 6 ਫੁੱਟ ਪੜਾਈ ਪਲੱਸ 2 ਪਰ ਇੱਕ ਸਰਕਾਰੀ ਨੌਕਰੀ ਮੈਰਿਡ ਪੈਰੈਂਟ ਯੂ ਐਸ ਏ ਸਿਟੀਜ਼ਨਤੀ ਮੈਰਿਡ ਮਾਤਾ ਪਿਤਾ ਯੂ ਐਸ ਏ ਗ੍ਰੀਨ ਕਾਰਡਤੀ ਕੰਮੇ ਜੀ ਇਹਨਾਂ ਦਾ ਖੇਤੀਬਾੜੀ ਦਾ ਕੰਮ ਕਰਦੇ ਨੇ ਤਿੰਨ ਕਿੱਲੇ ਜ਼ਮੀਨ ਅਤੇ ਪਰਿਵਾਰ ਦੀ ਮੰਗੇ ਜੀ ਔੜੀ ਯੂ ਐਸ ਏ ਜਾਂ ਕੈਨੇਡਾ ਤੋਂ ਹੋਵੇ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੇ ਦਿੱਤੇ ਗਿਆ ਨੰਬਰ ਤੇ ਤੁਸੀਂ ਪਰਿਵਾਰ ਦੀ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਪਿਤਾ ਕੇਵਲ ਸਿੰਘ ਜਨਮ ਤਰੀਕ 7 6 1998 ਕਾਸਟ ਨਾਈ ਸਿੱਖ ਗੁੱਤ ਚੋਲੀ ਬਨਵੀਰੂ ਕੱਦ 5 ਫੁੱਟ 7 ਇੰਚ ਪੜਾਈ ਪਲਸ 2 ਆਈਡੀਆਈ ਕੋਰਸ ਆਟੋ ਇਲੈਕਟ੍ਰੀਸ਼ੀਅਨ ਤੇ ਕੰਮੀ ਜੀ ਇਹਨਾਂ ਦਾ ਆਟੋ ਇਲੈਕਟ੍ਰੀਸ਼ੀਅਨ ਵਰਕਸ਼ਾਪ ਮਾਲਿਕ ਤੇ ਪਰਿਵਾਰ ਦੀ ਮੁੰਗੇ ਜੀ ਕੁੜੀ ਪਲਸ 2 ਪਾਸ ਹੋਵੇ ਸੋਨੀਸ ਨੇਖੀ ਤੇ ਵਧੀਆ ਪਰਿਵਾਰ ਤੋਂ ਹੋਵੇ ਤੇ ਪਤਾ ਹੈ ਜੇ ਪਿੰਡ ਗਿੱਲ ਲੁਧਿਆਣਾ ਪੰਜਾਬ ਤੋਂ ਇਹ ਬਿਲੋਂਗ ਕਰਦੇ ਨੇ 50 ਕਿਲੋਮੀਟਰ ਏਰੀਏ ਦੇ ਹੀ ਇਹਨਾਂ ਨੂੰ ਸੰਪਰਕ ਕਰਨ ਤੇ ਨਾਲ ਪਰਿਵਾਰ ਦਾ ਨੰਬਰ ਦਿੱਤਾਗੇ ਜਿਹੜੀ ਦਿੱਤੇਗੇ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ